ਹਾਂ, ਠੀਕ ਆ ਭਾਜੀ, ਅਸੀਂ ਘਰੇ ਹੀ ਆ, ਜਦੋਂ ਮਰਜ਼ੀ ਆ ਜਾਓ ਤੁਸੀਂ। ਹਾਂ ਹਾਂ, ਚਲੋ ਠੀਕ ਆ, ਠੀਕ ਆ, ਓਕੇ।
ਇਹ ਨਾ ਹੋਵੇ ਸਾਡੀਆਂ ਗੱਲਾਂ ਸੁਣ ਕੇ ਨਾ ਤੇ ਜਾ ਕੇ ਉਹਨਾਂ ਨੂੰ ਦੱਸ ਦੇਣ।
ਉਹ ਨਹੀਂ ਨਹੀਂ ਰਮਨ, ਆਕੜ ਕੇ ਨਹੀਂ ਰਹਿਣਾ, ਥੋੜਾ ਨੀਵੇਂ ਹੋ ਕੇ ਰਹਿਣਾ ਪੈਣਾ ਵਾ। ਜੇ ਨੀਵੇਂ ਹੋਇਆ ਗੱਡੀ ਮਿਲ ਜੇ ਤੇ ਹੋਰ ਕੀ ਚਾਹੀਦਾ।
ਚੱਲ ਠੀਕ ਵਾ, ਹੁਣ ਛਾਪ ਨਾਲ ਵੀ ਮੱਥਾ ਡੰਮਣਾ ਹੀ ਪੈਣਾ ਵਾ, ਤੇ ਲਾਗੇ ਬਹਿ ਕੇ ਨਾ ਮਿੱਠੀਆਂ ਮਾਰਨੀਆਂ ਪੈਣੀਆਂ ਜੇ ਹੁਣ ਇਹਨਾਂ ਦੇ।
ਗੱਲ ਭੈਣ ਜੀ ਮੈਂ ਤੁਹਾਡੇ ਨਾਲ ਇਹ ਕਰਨ ਆਇਆ ਵਾਂ ਕਿ ਤੁਹਾਨੂੰ ਪਤਾ ਹੀ ਆ ਜ਼ਿਮੀਂਦਾਰ ਪਰਿਵਾਰਾਂ ਦੇ ਵਿੱਚ ਕਿੰਨੇ ਕੁ ਪੈਸੇ ਹੁੰਦੇ ਆ, ਤੇ ਜੋਬਨ ਨਾ ਬੜਾ ਤੰਗ ਹੋ ਕੇ ਗੱਡੀ ਦਾ ਪ੍ਰਬੰਧ ਕਰਨ ਡਿਆ ਭੈਣ ਜੀ।
ਚੱਲ ਦੀਦੀ, ਹਾਂ ਨਾ ਚੰਗਾ ਕੀਤਾ ਜੀ ਵੀ ਇਹਨਾਂ ਦੇ ਨਾਲ ਨਾ ਗੱਲ ਕਲੀਅਰ ਕਰ ਲਈ ਆ।
ਜਦੋਂ ਉਹਨਾਂ ਨੂੰ ਲੋੜ ਹੋਊਗੀ ਨਾ ਤੇ ਆਪੇ ਫੋਨ ਕਰ ਦੇਣਾ ਉਹਨਾਂ ਨੇ, ਤੁਸੀਂ ਬਹੁਤੀ ਟੈਨਸ਼ਨ ਨਾ ਲਿਆ ਕਰੋ।
ਹੁਣ ਤੈਨੂੰ ਨਾ ਭੇਜਣਾ ਤਲਾਕ ਦੇ ਪੇਪਰ, ਕਰਦੀ ਸਾਈਨ ਤੂੰ ਹੁਣ, ਠੀਕ ਹੈ ਨਾ?
ਉਹ ਕੋਈ ਗੱਲ ਨਹੀਂ, ਭੇਜ ਦਿਓ, ਜੋ ਕਰਨਾ ਕਰੀ ਜਾਓ।